ਤਰਨ ਤਾਰਨ ਚੋਣਾਂ 'ਚ ਆਪ ਨੇ ਮਾਰੀ ਬਾਜੀ।
ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਹਰਮੀਤ ਸਿੰਘ ਸੰਧੂ ਜਿੰਦਾਬਾਦ।
42,649 ਵੋਟਾਂ ਨਾਲ ਜਿੱਤ ਕੀਤੀ ਹਾਸਲ।
ਮੈਂ ਤਰਨਤਾਰਨ ਹਲਕੇ ਦੀ ਸੰਗਤ ਦਾ ਦਿਲ ਦੀ ਗਹਿਰਾਈਆਂ ਚੋਂ ਧੰਨਵਾਦ ਕਰਦਾ ਵੀ ਵਿਕਾਸ ਪੁਰਸ਼ ਨੂੰ ਅੱਜ ਉਹਨਾਂ ਨੇ ਚੁਣਿਆ। ਅਸੀਂ ਤੇ ਪਹਿਲੇ ਦਿਨ ਹੀ ਇਹ ਕਿਹਾ ਸੀ ਇੱਕ ਤਰਫਾ ਫੈਸਲਾ ਹੋਣਾ, ਤੁਸੀਂ ਵੇਖ ਹੀ ਲਿਆ ਜੀ, ਅੱਜ ਬੜੀ ਵੱਡੀ ਲੀਡ ਨਾਲ ਹਰਮੀਤ ਸਿੰਘ ਸੰਧੂ ਜਿੱਤੇ ਨੇ।
ਆਪ ਪਾਰਟੀ ਦੇ ਵਰਕਰਾਂ 'ਚ ਭਾਰੀ ਉਤਸ਼ਾਹ।
ਤੇ ਸ਼ਹਿਰ ਨੇ ਬਹੁਤ ਵੱਡੀਆਂ ਵੋਟਾਂ ਦੇ ਕੇ ਸਾਨੂੰ ਮਾਣ ਬਖਸ਼ਿਆ ਸਰ ਹਰਮੀਤ ਸੰਧੂ ਹੈ, ਉਹਦੇ ਨਾਲ ਸਾਡਾ ਮਾਣ ਵੀ ਵਧਿਆ।
ਢੋਲ ਦੀ ਥਾਪ ਤੇ ਭੰਗੜੇ ਪਾ ਕੇ ਮਨਾ ਰਹੇ ਨੇ ਜਸ਼ਨ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਪੂਜਾ। ਤਰਨ ਤਾਰਨ ਜਿਮਨੀ ਚੋਣਾਂ 'ਚ ਆਪ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਨੇ ਜਿੱਤ ਹਾਸਲ ਕੀਤੀ ਹੈ। ਤਾਂ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੀ ਜਿੱਤ ਦੀ ਖੁਸ਼ੀ 'ਚ ਉਹਨਾਂ ਵੱਲੋਂ ਭੰਗੜੇ ਪਾਏ ਜਾ ਰਹੇ ਨੇ, ਮਠਾਈਆਂ ਵੰਡੀਆਂ ਜਾ ਰਹੀਆਂ ਨੇ। ਸਾਬਕਾ ਕੈਬਨਿਟ ਮੰਤਰੀ ਅਤੇ ਵਿਧਾਇਕ ਕੁਲਦੀਪ ਧਾਲੀਵਾਲ ਨੇ ਕਿਹਾ ਕਿ ਜਿਮਨੀ ਚੋਣਾਂ ਵਿੱਚ ਲੋਕਾਂ ਨੇ ਭਗਵੰਤ ਮਾਨ ਦੀ ਅਗਵਾਈ 'ਚ ਹੋਏ ਵਿਕਾਸ ਕਾਰਜਾਂ ਦੇ ਨਾਮ ਤੇ ਵੋਟਾਂ ਪਾਈਆਂ ਨੇ। ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਦੇਹਾਂਤ ਤੋਂ ਬਾਅਦ ਇਹ ਸੀਟ ਖਾਲੀ ਹੋ ਗਈ ਸੀ, ਜਿਸ ਤੋਂ ਬਾਅਦ ਇਹ ਚੋਣਾਂ ਹੋਰ ਵੀ ਦਿਲਚਸਪ ਹੋ ਗਈਆਂ, ਕਿਉਂਕਿ ਸਭ ਦੀਆਂ ਨਜ਼ਰਾਂ ਇੱਕੋ ਸਵਾਲ ਤੇ ਸੀ ਕਿ ਇਸ ਚੋਣਾਂ ਵਿੱਚ ਕੌਣ ਬਾਜੀ ਮਾਰੇਗਾ। ਤਾਂ ਦੱਸ ਦਈਏ ਕਿ ਤਰਨ ਤਾਰਨ ਜਿਮਨੀ ਚੋਣਾਂ ਵਿੱਚ ਆਪ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਨੇ ਬਾਜੀ ਮਾਰ ਲਈ ਹੈ। 12,091 ਵੋਟਾਂ ਨਾਲ ਉਹਨਾਂ ਨੇ ਜਿੱਤ ਹਾਸਲ ਕੀਤੀ ਹੈ। ਤਾਂ ਦੱਸ ਦਈਏ ਕਿ ਪਹਿਲੇ 3 ਰਾਊਂਡ ਵਿੱਚ ਸੁਖਵਿੰਦਰ ਕੌਰ ਰੰਧਾਵਾ ਨੇ ਲੀਡ ਲਈ ਸੀ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਅੱਗੇ ਆਈ। ਤੀਜੇ ਸਥਾਨ ਤੇ ਖਾਲਿਸਤਾਨ ਪੱਖੀ ਸੰਸਦ ਮੈਂਬਰ ਅੰਮ੍ਰਿਤਪਾਲ ਦੀ ਪਾਰਟੀ ਰਹੀ ਅਤੇ ਚੌਥੇ ਸਥਾਨ ਤੇ ਕਾਂਗਰਸ ਅਤੇ ਪੰਜਵੇਂ ਸਥਾਨ ਤੇ ਬੀਜੇਪੀ ਰਹੀ। ਇਸ ਦੇ ਨਾਲ ਹੀ ਵਿਧਾਇਕ ਕੁਲਦੀਪ ਧਾਲੀਵਾਲ ਨੇ ਵਿਰੋਧੀਆਂ ਤੇ ਨਿਸ਼ਾਨਾ ਸਾਧਦੇ ਹੋਏ ਕਿਹਾ ਕਿ ਉਹ ਕਹਿੰਦੇ ਸਨ ਕਿ ਇਹ ਪੰਥਕ ਹਲਕਾ ਹੈ, ਪਰ ਅਸੀਂ ਕਿਹਾ ਕਿ ਤੁਸੀਂ ਵਿਕਾਸ ਦੇ ਨਾਮ ਤੇ ਵੋਟ ਪਾਓ ਅਤੇ ਲੋਕਾਂ ਨੇ ਸਾਡੀ ਅਪੀਲ ਸੁਣੀ ਅਤੇ ਉਹਨਾਂ ਨੇ ਵਿਕਾਸ ਨੂੰ ਪਹਿਲ ਦਿੱਤੀ। ਜਿਹੜੇ ਵੀ ਲੋਕ ਧਾਰਮਿਕ ਮੁੱਦੇ ਨੂੰ ਉਛਾਲ ਰਹੇ ਸੀ, ਉਹਨਾਂ ਦੀ ਬਹੁਤ ਬੁਰੀ ਤਰ੍ਹਾਂ ਹਾਰ ਹੋਈ ਹੈ। ਖਾਸ ਤੌਰ ਤੇ ਕਾਂਗਰਸ, ਭਾਜਪਾ, ਸ਼੍ਰੋਮਣੀ ਅਕਾਲੀ ਦਲ ਨੋਟ ਕਰ ਲੈਣ ਕਿ ਉਹ ਜਿਹੜੀਆਂ ਗੱਪਾਂ ਮਾਰਦੇ ਨੇ ਉਸ ਤਰ੍ਹਾਂ ਨਹੀਂ ਹੋਣ ਵਾਲਾ। ਭਾਜਪਾ ਨੋਟ ਕਰ ਲਵੇ ਕਿ ਉਸ ਨੂੰ ਪੰਜਾਬ 'ਚ ਵੋਟ ਨਹੀਂ ਪੈਣ ਵਾਲੀ। ਇਸ ਦੇ ਨਾਲ ਹੀ ਕੁਲਦੀਪ ਧਾਲੀਵਾਲ ਨੇ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਵੀ ਨਿਸ਼ਾਨਾ ਸਾਧਿਆ। ਉਹਨਾਂ ਨੇ ਕਿਹਾ ਕਿ ਰਾਜਾ ਵੜਿੰਗ ਨੇ ਜਿਮਨੀ ਚੋਣ ਦੌਰਾਨ ਬਹੁਤ ਬੇਤੁਕੇ ਬਿਆਨ ਦਿੱਤੇ। ਲੋਕਾਂ ਨੇ ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਦੀ ਧੌਣ ਚੋਂ ਕੀਲਾ ਕੱਢ ਦਿੱਤਾ। ਇਸ ਕਰਕੇ ਇਹਨਾਂ ਨੂੰ ਇਹ ਭੁੱਲ ਜਾਣਾ ਚਾਹੀਦਾ ਹੈ ਕਿ ਜੋ ਇਹ ਗੱਲਾਂ ਕਰਦੇ ਨੇ ਉਹ ਨਹੀਂ ਹੋਣ ਵਾਲਾ ਤੇ ਲੋਕ ਸਿਰਫ ਵਿਕਾਸ ਨੂੰ ਵੋਟ ਪਾਉਣਗੇ। 2027 ਚ ਕਾਂਗਰਸ ਕਿਸੇ ਵੀ ਪਾਸੇ ਆਪ ਨੂੰ ਟੱਕਰ ਨਹੀਂ ਦੇ ਸਕਦੀ। ਵਿਰੋਧੀ ਕਹਿ ਰਹੇ ਨੇ ਕਿ ਇਹ ਸੈਮੀ ਫਾਈਨਲ ਹੈ ਤੇ ਹੁਣ ਇਹ ਫਾਈਨਲ ਦੀ ਤਿਆਰੀ ਵੀ ਹੋ ਗਈ ਹੈ। ਸੈਮੀ ਫਾਈਨਲ ਆਮ ਆਦਮੀ ਪਾਰਟੀ ਨੇ ਜਿੱਤ ਲਿਆ ਤੇ ਫਾਈਨਲ ਵੀ ਆਪ ਬਾਜੀ ਮਾਰੇਗੀ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤਰਨਤਾਰਨ ਹਲਕੇ ਦੀ ਸੰਗਤ ਦਾ ਦਿਲ ਦੀ ਗਹਿਰਾਈਆਂ ਚੋਂ ਧੰਨਵਾਦ ਕਰਦਾ ਵੀ ਵਿਕਾਸ ਪੁਰਸ਼ ਨੂੰ ਅੱਜ ਉਹਨਾਂ ਨੇ ਚੁਣਿਆ। ਅਸੀਂ ਤੇ ਪਹਿਲੇ ਦਿਨ ਹੀ ਇਹ ਕਿਹਾ ਸੀ ਇੱਕ ਤਰਫਾ ਫੈਸਲਾ ਹੋਣਾ, ਤੁਸੀਂ ਵੇਖ ਹੀ ਲਿਆ ਜੀ ਅੱਜ ਬੜੀ ਵੱਡੀ ਲੀਡ ਨਾਲ ਹਰਮੀਤ ਸਿੰਘ ਸੰਧੂ ਜਿੱਤੇ ਨੇ।
ਲੋਕਾਂ ਨੂੰ ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ?
ਲੋਕਾਂ ਨੂੰ ਜੋ ਜਿਹੜੇ ਡਿਵੈਲਪਮੈਂਟ ਦੇ ਕੰਮ ਆ, ਜਿੱਦਾਂ ਪਹਿਲਾਂ ਵਿਕਾਸ ਕਰਾਇਆ ਸੰਧੂ ਸਾਹਮਣੇ, ਹੁਣ ਵੀ ਪਹਿਲ ਦੇ ਆਧਾਰ ਤੇ ਤਰਨਤਾਰਨ ਦੇ ਜਿਹੜੇ ਮੁੱਦੇ ਸਾਰੇ ਹੱਲ ਕਰਾਂਗੇ।
ਕਿਸ ਤਰ੍ਹਾਂ ਦਾ?
ਹਲਕਾ ਨਿਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਜਿਨ੍ਹਾਂ ਨੇ ਬਹੁਤ ਵੱਡੀ ਲੀਡ ਨਾਲ ਹਰਮੀਤ ਸਿੰਘ ਸੰਧੂ ਨੂੰ ਵੋਟਾਂ ਪਾ ਕੇ ਘੱਟੋ ਘੱਟ 10 ਤੋਂ 12 ਹਜ਼ਾਰ ਲੀਡ ਨਾਲ ਜਿਤਾਇਆ। ਤੇ ਮੈਂ ਹਲਕਾ ਨਿਵਾਸੀਆਂ ਦਾ ਵੀ ਧੰਨਵਾਦ ਕਰਦਾ ਤੇ ਸ਼ਹਿਰ ਨਿਵਾਸੀਆਂ ਖਾ ਕੇ ਧੰਨਵਾਦ ਕਰਦਾ, ਖਾ ਕੇ ਆਪਣੇ ਛੋਟਾ ਵੀਰ ਸੂਰਜ ਇਹਦੀ ਵਾਰਡ ਧੰਨਵਾਦ ਕਰਦਾ। ਇਹਨਾਂ ਨੇ ਸਰਵਿੰਦਰ ਦੀ ਵਾਰਡ, ਸਾਡੀ ਸਾਰਿਆਂ ਦੀ ਵਾਰਡ ਤੇ ਸ਼ਹਿਰ ਨੇ ਬਹੁਤ ਵੱਡੀਆਂ ਵੋਟਾਂ ਦੇ ਕੇ ਸਾਨੂੰ ਮਾਣ ਬਖਸ਼ਿਆ ਹਰਮੀਤ ਸੰਧੂ ਹੈ, ਉਹਦੇ ਨਾਲ ਸਾਡਾ ਮਾਣ ਵੀ ਵਧਿਆ।